ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਚੱਲਦੇ ਹਾਂ ਮਲੇਰਕੋਟਲੇ ਨੂੰ, ਦੇਖਦੇ ਹਾਂ ਵੀ ਸਮਾਨ ਪਹੁੰਚ ਗਿਆ ਗੱਡੀ ਤੱਕ ਨਹੀਂ ਪਹੁੰਚਿਆ। ਜਿੰਨਾ ਕੁ ਸਮਾਨ ਰਹਿੰਦਾ ਮੰਗਾ ਕੇ ਸਮਾਨ ਗੱਡੀ ਕਰਵਾਉਣਾ ਤਿਆਰ। ਚੱਲਦੇ ਹਾਂ ਫਿਰ ਮਲੇਰਕੋਟਲੇ ਨੂੰ, ਕਰਦੇ ਹਾਂ ਮੋਟਰ ਸਟਾਰਟ, ਕਰਕੇ ਮੋਟਰ ਸਟਾਰਟ ਕਰਦੇ ਚੱਲਾਂਗੇ ਰਸਤੇ ਦੇ ਵਿੱਚ ਗੱਲਾਂ ਬਾਤਾਂ। ਮਿਲਦੇ ਹਾਂ ਚਲੋ ਰਸਤੇ ਦੇ ਵਿੱਚ। ਹਾਂ ਮਿੱਤਰੋ, ਚੱਕ ਲਿਆ ਮੋਟਰਸਾਈਕਲ, ਚੱਲ ਪਿਆ ਮਲੇਰਕੋਟਲੇ ਨੂੰ। ਦੇਖਦੇ ਹਾਂ ਜਾ ਕੇ ਕਿੰਨਾ ਕੁ ਕੰਮ ਹੋ ਗਿਆ ਤੇ ਮਿਲਾਂਗੇ ਨਾਲੇ ਯਾਰ ਬੇਲੀਆਂ ਨੂੰ, ਮਾੜਾ ਮੋਟਾ ਘੁੰਮਾ ਫਿਰਾਂਗੇ। ਬੁਲਟ ਦੇ ਗੇੜੇ ਅਲੱਗ ਸਵਾਦ ਬੁਲਟ ਦਾ। ਹਾਂਜੀ ਮਿੱਤਰੋ, ਕੱਲ੍ਹ ਸਦਿਆ ਵੀ ਤੁਹਾਨੂੰ ਯਾਰੋ ਵੀ ਦਾੜਾ ਖਰਾਬ ਹੋ ਜਾਂਦਾ ਜੇ ਮੂੰਹ ਖੁੱਲਾ ਰੱਖਦੇ ਆ। ਦਾੜਾ ਬੰਨ ਕੇ ਰੱਖਣ ਕਰਕੇ ਆਵਾਜ਼ ਕਲੀਅਰ ਨਹੀਂ ਆਉਣੀ ਹੈਗੀ ਅੱਜ। ਉਹਨੂੰ ਪਤਾ ਵੀ ਇਹਦਾ ਝੋਟੇ ਦੀ ਆਵਾਜ਼ ਆਪਦੀ ਅਲੱਗ ਬੁੱਕਦੀ ਰਹਿੰਦੀ ਆ, ਉਹੀ ਠੁੱਕ ਠੁੱਕ ਕਰਦਾ ਰਹਿੰਦਾ ਆਪਦੇ ਹੀ। ਇਹਦਾ ਆਪਦਾ ਲੋਕਾਂ ਨੂੰ ਆਪਦੀ ਆਵਾਜ਼ ਵੱਧ ਚੜਾ ਕੇ ਖੁਸ਼ ਰਹਿੰਦਾ ਏ। ਮਿੱਤਰੋ, ਮਲੇਰਕੋਟਲੇ ਦੇ ਆਲੇ ਦੁਆਲੇ ਜਿੰਨੇ ਵੀ ਪਿੰਡ ਨੇ ਲੋਕਲ, ਸਾਰੇ ਸਬਜ਼ੀ ਦਾ ਹੀ ਕਾਰੋਬਾਰ ਕਰਦੇ ਨੇ। ਜਿੰਨੇ ਵੱਧ ਤੋਂ ਵੱਧ ਨੇ ਸਬਜ਼ੀ ਦੇ ਹੀ ਕੰਮ ਕਰਦੇ ਨੇ। ਲਓ ਸੱਜਣੋ, ਹੋ ਗਿਆ ਐਂਟਰ ਮਲੇਰਕੋਟਲੇ ਚ ਤੇ ਆ ਗਏ ਨੇ ਫਾਟਕ ਮਨੇਵੀ ਵਾਲੇ, ਮਨੇਵੀ ਰੋਡ। ਰਾਤ ਨੂੰ ਪਤਾ ਜਿਵੇਂ ਭੈਣ ਕੋਲੇ ਸੀਗੇ। ਚੱਲਦੇ ਆ, ਦੇਖਦੇ ਆ ਬਾਜ਼ਾਰ ਦੇ ਵਿੱਚ ਰੌਣਕ ਮੇਲਾ। ਲਓ ਸੱਜਣੋ, ਪਹੁੰਚ ਗਏ ਸੱਠੇ ਚੌਂਕ ਬਾਜ਼ਾਰ ਦੇ ਵਿੱਚ। ਦਿਖਾਇਆ ਨਹੀਂ ਜਾਣਾ ਫੋਨ ਤੇ, ਥੋੜਾ ਬਹੁਤਾ ਜਿੰਨਾ ਕੁ ਹੋਇਆ ਦਿਖਾ ਸਕਦੇ ਆ। ਸਾਹਮਣੇ ਹੈਗਾ ਸੱਠਾ ਚੌਂਕ। ਲਓ ਵੀ ਸੱਜਣੋ, ਰੈਕ ਰੋਡ ਤੇ ਘੁੰਮ ਰਹੇ ਆ। ਮਿਸਤਰੀ ਦੇ ਇੱਕ ਵਾਰ ਜਾਏ ਸਮਾਨ ਲੈ ਕੇ ਸਪੇਅਰ ਪਾਰਟ ਵਾਲੇ ਦਿਓ। ਫੋਕ ਲੈਂਪ ਜੇ ਗਲਤ ਦੇਖਦੇ ਸੀਗੇ, ਉਹ ਚੇਂਜ ਕਰਕੇ ਲੈ ਕੇ ਆਉਣੇ ਆ। ਦੇਖਦੇ ਆ, ਪਹੁੰਚ ਪਹੁੰਚ ਕੇ ਚੈੱਕ ਕਰਦੇ ਆ ਫੋਕ ਲੈਂਪ ਦੁਬਾਰਾ ਫੇਰ ਵੀ ਹੈਗੇ ਨਹੀਂ, ਕਿਸੇ ਹੋਰ ਤੋਂ ਲਵਾਂਗੇ ਨਹੀਂ ਫਿਰ। ਲਾਈਟਾਂ ਖਰਾਬ ਹੋ ਗਈਆਂ ਜੀ, ਲਾਈਟਾਂ ਚੇਂਜ ਕੀਤੀਆਂ ਨੇ। ਲਾਈਟਾਂ ਦਾ ਚਾਨਣਾ ਘੱਟ ਗਿਆ ਸੀਗਾ, ਇਸ ਕਰਕੇ ਲਾਈਟਾਂ ਵੀ ਚੇਂਜ ਕਰਤੀ ਆਪਾਂ ਨੇ। ਫੋਕ ਲੈਂਪ ਵੀ ਆਪਾਂ ਨਵੇਂ ਲਵਾਤੇ ਨੇ।
ਜਦੋਂ ਰਾਏਕੋਟ ਰੋਡ ਪੁਲ ਦੇ ਉੱਪਰ ਚੱਲਦੇ ਆ ਗਰੇਵਾਲ ਚੌਂਕ, ਬੰਟੀ ਮਟਕਣ ਵਾਲੇ ਦੇ ਉਹਦੇ ਫੋਕ ਲੈਂਪ ਚੇਂਜ ਕਰਕੇ ਲੈ ਕੇ ਆਉਣੇ ਆਪਾਂ। ਫੋਕ ਲੈਂਪ ਪੁਰਾਣੇ ਮਾਡਲ ਦੇ ਦਿੱਤੇ ਨੇ, ਚੇਂਜ ਕਰਕੇ ਲੈ ਕੇ ਆਵਾਂਗੇ ਨਵੇਂ ਮਾਡਲ ਦੇ ਫੋਕ ਲੈਂਪ। ਜਿੰਨੇ ਵੀ ਲਾਈਟਾਂ ਲੂਟਾਂ ਸਾਰੀਆਂ ਨਵੀਆਂ ਚੇਂਜ ਕਰਾਤੀਆਂ ਆਪਾਂ, ਨਵੀਆਂ ਲਵਾਵਾਂਗੇ। ਪੁਰਾਣੇ ਲਾਈਟਾਂ ਉਹਨਾਂ ਦੀ ਰੌਸ਼ਨੀ ਘੱਟ ਗਈ ਸੀ, ਝੀਟਾਂ ਝੂਟਾਂ ਪੈ ਕੇ ਖਰਾਬ ਹੋ ਗਈਆਂ ਸੀਗੀਆਂ। ਲਓ ਜੀ ਸੱਜਣੋ, ਪਹੁੰਚ ਗਿਆ ਬੱਸ ਸਟੈਂਡ 'ਚੋਂ ਆਸ਼ਰਮ ਕੋਲੇ। ਚੱਲ ਕੇ ਪੀਨੇ ਆ ਜੂਸ ਆ, ਲੈਨੇ ਆ ਜੂਸ ਦਾ ਆਨੰਦ ਮੰਗਲ। ਸਾਹਮਣੇ ਖੜਾ ਹੈ ਆਸ਼ਰਮ ਜੂਸ ਵਾਲਾ, ਕੁਲਚੇ ਕਲਚੇ ਖਾਈ ਜਾਂਦਾ ਹੈ। ਪ੍ਰਧਾਨ ਸਾਹਿਬ, ਭਾਈਜਾਨ, ਕੀ ਹਾਲ ਨੇ? ਮੇਰੀ ਜਾਨ ਅਸ਼ਰਫ, ਇਹ ਸਾਡਾ ਜਾਨਾ ਜਾਨ ਭਾਈਜਾਨ। ਅੱਜ ਇਹਨੂੰ ਪੀਵਾਂਗੇ ਜੂਸ। ਇਹ ਖਾ ਰਿਹਾ ਕੁਲਚੇ,
ਹਾਂ, ਅਸੀਂ ਤਾਂ ਭਾਈ ਕੁਲਚੇ ਹੀ ਖਾ ਲੈਂਦੇ ਹਾਂ।
ਕੁਲਚੇ ਖਾ ਰਿਹਾ ਕੁਲਚੇ। ਬਣਾਉਂਦੇ ਆ ਜੂਸ ਤੇ ਕਰਦੇ ਆ ਜੂਸ ਪੀਂਦੇ ਪੀਂਦੇ ਗੱਲਾਂ। ਲਓ ਵੀ ਸੱਜਣੋ, ਪਹਿਲਾਂ ਖਾਵਾਂਗੇ ਛੋਲੇ ਕਚੌਰੀ, ਛੋਲੇ ਕਚੌਰੀ। ਲੈ ਵੀ ਸੱਜਣੋ, ਪਹਿਲਾਂ ਖਾਵਾਂਗੇ ਕਚੌਰੀ, ਫਿਰ ਪੀਵਾਂਗੇ ਜੂਸ। ਜੂਸ ਪੀ ਕੇ ਲਵਾਂਗੇ ਆਨੰਦ। ਜਿੰਨੀ ਸਰੀਰ ਦੀ ਤਾਕਤ ਘਟੀ ਹੈ ਉਨੀ ਫੇਰ ਪਾ ਲੈਣੀ ਆ। ਆਹ ਸੱਜਣੋ, ਜੂਸ ਬਣ ਗਿਆ, ਜੂਸ ਹੈ ਪੀ ਲੈਣੇ ਆਨੰਦ। ਇਹ ਪੀ ਕੇ ਨਾ ਗਾਜਰਾਂ ਦਾ ਜੂਸ, ਇਹੀ ਦੋ ਮਹੀਨੇ ਆਉਂਦੇ ਨੇ ਜਿਹੜਾ ਵੀ ਗਾਜਰਾਂ ਦਾ ਜੂਸ ਵੀ ਸਰੀਰ ਨੂੰ ਆਨੰਦ ਦਿੰਦਾ। ਉਹ ਹੋਰ ਜੂਸ ਸਵਾਦ ਨਹੀਂ ਲਿਆਉਂਦੇ ਹੈਗੇ। ਜਿਹੜਾ ਸਰੀਰ ਨੂੰ ਐਨਰਜੀ ਗਾਜਰ ਦੇ ਜੂਸ ਨਾਲ ਮਿਲਦੀ ਹੈ ਨਾ, ਉਹ ਨਾ ਪਪੀਤੇ ਨਾਲ। ਬਾਕੀ ਇਹ ਹੁੰਦਾ ਰੁੱਤ ਰੁੱਤ ਦੇ ਮੇਵੇ, ਸਿਆਣਿਆਂ ਦਾ ਕਹਿਣਾ ਰੁੱਤ ਰੁੱਤ ਦੇ ਮੇਵੇ ਹੁੰਦੇ ਨੇ, ਇਹ ਜ਼ਰੂਰੀ ਹੈ ਰੁੱਤ ਦੇ ਮੇਵੇ। ਚਲੋ ਠੀਕ ਹੈ ਜੀ। ਲਓ ਵੀ ਸੱਜਣੋ, ਅੰਦਰ ਬਾਜ਼ਾਰ 'ਚ ਚੱਲ ਪਿਆ। ਪਗੜੀ ਹਾਊਸ ਵਾਲਿਆਂ ਦੇ ਪਗੜੀ ਲੈ ਪੱਗ ਲੈਣ ਜਾਂਦੇ ਆ। ਵੇਖਦੇ ਹਾਂ ਕੋਈ ਪੱਗ ਪਸੰਦ ਆ ਜਾਵੇ ਜੇ। ਵੈਸੇ ਤਾਂ ਨਾਤੀ ਪੱਗ ਲੈਣ ਦੀ ਸਲਾਹ ਗਈ, ਜੇ ਕੋਈ ਹੋਰ ਆਇਆ ਮਨ 'ਚ ਉਹ ਹੋਰ ਲੈ ਲਾਂਗੇ ਕੋਈ।
ਇਹ ਮਲੇਰਕੋਟਲਾ ਦਾ ਮਲੇਰਕੋਟਲਾ ਦਾ ਮੇਨ ਬਾਜ਼ਾਰ, ਜੈਨ ਸਕੂਲ ਵਗੈਰਾ, ਜੈਨ ਸਕੂਲ ਦੇ ਨਾਲ ਇਹ ਆਂਦਾ ਡਾਕਖਾਨਾ, ਪਾਸਪੋਰਟ ਦਫ਼ਤਰ, ਇਹ ਸਭ ਕੁਝ ਇਕੱਠੇ ਆ ਜਾਂਦੇ ਨੇ। ਇਹ ਆ ਗਿਆ ਪਾਸਪੋਰਟ ਦਫ਼ਤਰ ਨਾਲ ਇਹ ਪਿੱਛੇ ਤੇਰਾ। ਚਲੋ ਦੇਖਦੇ ਆ ਕੇ ਪਗੜੀ ਹਾਊਸ ਤੇ। ਲਓ ਜੀ, ਪਗੜੀ ਹਾਊਸ ਤੋਂ ਪੱਗ ਦੇਖਦੇ ਆ। ਅੰਦਰ ਤਾਂ ਨਹੀਂ ਵੀਡੀਓ ਬਣਾ ਸਕਦੇ, ਬਾਹਰ ਹੀ ਦਿਖਾਵਾਂਗੇ ਤੁਹਾਨੂੰ ਪੱਗ ਲੈ ਕੇ ਵੀ ਕਿੱਦਾਂ ਦੀ ਪੱਗ ਲੈਂਦੇ ਆ। ਚੱਲਦੇ ਆ ਅੰਦਰ, ਦੇਖਦੇ ਆ। ਲਓ ਜੀ ਮਿੱਤਰੋ, ਆਹ ਲੈ ਲਈ ਪੱਗ। ਇਹ ਸੱਤਰ ਕੁ ਰੁਪਏ ਮੀਟਰ ਵਾਲੀ ਪੱਗ ਹੈ। ਤੇ ਕਿਵੇਂ ਲੱਗਦਾ ਕਲਰ ਤੁਹਾਨੂੰ? ਸੋਹਣਾ ਲੱਗਦਾ ਮਿੱਤਰੋ? ਦੱਸਿਓ ਉਹਦੇ ਬਾਰੇ। ਲਓ ਵੀ ਸੱਜਣੋ, ਮਿਲ ਗਏ ਸਰਪੰਚ ਸਾਹਿਬ ਹੈਪੀ ਖਾਨ ਸਾਹਿਬ। ਆਹ ਵੀਰ ਪਹਿਲੀ ਵਾਰ ਫੇਰ ਮਿਲਿਆ, ਉਹ ਜਿੰਮੀ ਤੇ ਬੈਠਾ। ਕਿਵੇਂ ਸਰਪੰਚ ਸਾਹਿਬ?
ਵਧੀਆ ਜੀ ਵਧੀਆ।
ਹੋਰ ਠੀਕ ਠਾਕ? ਕੀ ਹਾਲ ਹੈ ਹੈਪੀ?
ਵਧੀਆ ਵਧੀਆ ਵੀਰੇ, ਬਾਗੋ ਬਾਗ ਜਮਾ ਬਾਗੋ ਬਾਗ।
ਵਧੀਆ।
ਦਰਸ਼ਨ ਹੋ ਗਏ ਤੁਹਾਡੇ।
ਕੀ ਹਾਲ ਹੈ ਛੋਟੇ ਵੀਰ?
ਵਧੀਆ ਜੀ, ਠੀਕ ਆ।
ਆ ਪਗੜੀ ਸੈਂਟਰ ਦੇ ਫਿਰਦਾ ਗੇੜੇ ਕੱਢਦੇ ਆ।
ਬਸ ਪਗੜੀ ਸੈਂਟਰ ਵਾਲੇ ਪੱਗ ਲੈਣ ਆਏ ਸੀਗੇ।
ਅੱਛਾ ਅੱਛਾ, ਲੈ ਲਈ ਪਸੰਦ ਦੀ?
ਹਾਂ, ਲੈ ਲਈ ਪਸੰਦ ਦੀ ਪੱਗ।
ਚੱਲ ਵਧੀਆ ਵੀਰੇ।
ਹੋਰ ਫਿਰ ਸਰਪੰਚ ਸਾਹਿਬ ਕੀ ਕਰਦੇ ਫਿਰਦੇ ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ। ਅਸੀਂ ਤਾਂ ਨੰਬਰ ਲੈਣ ਆਏ ਪੱਗ ਵਾਲੇ ਦਾ ਮੁੰਡੇ ਦਾ ਇੱਥੋਂ।
ਕਾਹਦੀ ਖਾਤਰ?
ਆ ਮੁੰਡੇ ਦੀ ਰਿੰਗ ਸਰਮਨੀ ਹੈਗੀ।
ਕਿਹੜੇ ਦੀ?
ਆ ਭੂਆ ਦੇ ਮੁੰਡੇ ਦੀ।
ਹੈਪੀ ਦੀ?
ਨਹੀਂ ਨਹੀਂ, ਦੂਜੇ ਦੇ ਆਪਣੇ ਆ ਬਾਮਗੜ੍ਹ ਤੋਂ।
ਮਾਂ ਕਹਿੰਦੇ ਹੈਪੀ ਦੀ ਰਿੰਗ ਸਰਮਣੀ ਆ। ਅੱਛਾ, ਵਧੀਆ ਵਧੀਆ।
ਹਾਂ, ਹੋਰ ਵਧੀਆ ਜੀ।
ਹੋਰ ਪੱਗ ਲੈਣਾ ਸੀ ਮੈਂ ਯਾਰ।
ਤੁਸੀਂ ਪੱਗ ਲੈਣਾ ਜੀ? ਅਸੀਂ ਵੀ ਲਿਆ ਨੰਬਰ ਇੱਥੋਂ ਅੰਦਰੋਂ।
ਅੱਛਾ,
ਇਹ ਤੁਸੀਂ ਸਜਾ ਦਿਓ।
ਆਪਾਂ ਜ਼ਿਆਦਾ ਗੱਲ ਹੈ ਕੋਈ।
ਬਸ ਠੀਕ ਆ।
ਚਲੋ ਠੀਕ ਹੈ ਸਰਪੰਚ ਸਾਹਿਬ, ਮਿਲਦੇ ਆ ਫਿਰ।
ਓਕੇ ਜੀ, ਓਕੇ। ਹਾਂ ਜੀ ਹਾਂ, ਆਉਂਦੇ ਨਹੀਂ ਮੰਡੀ ਚ ਹੁਣ?
ਠੀਕ ਹੈ, ਮੰਡੀ ਦੇਖਦੇ ਆ, ਉਹਨੇ ਤੇ ਮਿਲਦੇ ਆ।
ਹਾਂ, ਚਾਹ ਚੂਹ ਪੀਵਾਂਗੇ।
ਠੀਕ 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 ਹੈ ਹੈਪੀ, ਓਕੇ ਜੀ, ਓਕੇ ਓਕੇ।
ਚਾਹ ਚੂਹ ਪੀਂਦੇ ਆ ਉੱਥੇ। ਚੰਗਾ ਵੀਰੇ, ਓਕੇ ਡਨ।
ਚਲੋ ਮਿੱਤਰੋ, ਮਿਲਦੇ ਆ ਜਾ ਕੇ, ਗਾਹਾਂ ਜਾ ਕੇ ਮਿਲਦੇ ਆ, ਦੇਖਦੇ ਆ। ਹਾਂ ਵੀ ਸੱਜਣੋ, ਚੱਲ ਪਿਆ ਵਾਪਸੀ ਡੈਂਟਰ ਕੋਲ ਨੂੰ। ਦੇਖਾਂਗੇ ਗੱਡੀ ਦਾ ਕਿੰਨਾ ਕੁ ਸਮਾਨ ਅੱਜ ਕਸਿਆ ਤੇ ਲਾਈਟਾਂ ਲੂਟਾਂ ਚੇਂਜ ਕਰਨੀਆਂ ਸੀਗੀਆਂ, ਵੀ ਆ ਗਿਆ ਕਿ ਨਹੀਂ ਦੁਬਾਰਾ। ਲਓ ਜੀ ਸੱਜਣੋ, ਪਹੁੰਚ ਗਏ ਫੇਰ ਅੰਗਰੇਜ਼ ਕੋਲੇ। ਦੇਖਦੇ ਆ, ਭੇਜਦੇ ਆ ਗੱਡੀ ਅੱਜ ਪੇਂਟ ਤੇ, ਬੰਪਰ ਪੇਂਟ ਹੋ ਕੇ ਆ ਜਾਊਗਾ, ਫੇਰ ਲਾਈਟਾਂ ਲੂਟਾਂ ਕਸਾਂਗੇ। ਦੇਖਦੇ ਆ ਅੰਗਰੇਜ਼ ਨੇ ਕਿੱਥੇ ਕਿੱਥੇ ਕਰ ਕੱਸਤਾ ਬੰਪਰ ਕਿ ਨਹੀਂ ਕਸਿਆ। ਇਹ ਕੱਲੇ ਕੋਲੇ ਕੰਮ ਵੱਧ ਹੈ, ਇਹ ਨਹੀਂ ਪਤਾ ਕੰਮ ਕੀਤਾ ਹੋਊਗਾ ਨਾ ਕੀਤਾ ਹੋਊਗਾ। ਦੇਖਦੇ ਆ ਜਾ ਕੇ। ਚਲੋ ਵੀ ਸੱਜਣੋ, ਦੇਖੀਏ ਗੱਡੀ ਚੱਲ ਕੇ। ਆ ਵੀਰ ਵੀ ਬੰਪਰ ਪੇਂਟ ਕਰਵਾ ਕੇ ਲੈ ਕੇ ਆਇਆ, ਇਹ ਵੀ ਮੇਰੇ ਵਾਂਗੂ ਬੰਪਰ ਤੋੜਨ ਵਾਲੀ ਹੈ।
ਕੁੱਤੇ ਬੜੇ ਜ਼ਿਆਦਾ ਨੇ ਜਿਹੜੇ ਬੰਪਰ ਤੋੜ ਦਿੰਦੇ ਨੇ। ਕਿਉਂ ਵੀਰ? ਮੈਂ ਬੰਪਰ ਤੋੜਦੇ ਨੇ ਕੁੱਤੇ ਮੂਹਰੇ ਆ ਕੇ ਸਾਲੇ। ਬੰਪਰਾਂ ਇੰਨਾ ਨੁਕਸਾਨ ਕਰਦੇ ਜਿੰਨੇ ਕਹਿ ਦਈਏ ਕੁੱਤੇ। ਖੜੀ ਆ ਆਪਣੀ ਰਾਣੀ ਸੁੰਦਰਾ, ਗਰਦ ਨਾਲ ਭਰੀ ਹੋਈ, ਗਰਦਾ ਗੋਲ। ਕੀ ਹਾਲ ਹੈ ਵਿੱਕੀ? ਅੰਗਰੇਜ਼, ਕੀ ਹਾਲ ਹੈ ਵੀਰੋ? ਵਧੀਆ। ਚਲੋ ਮਹਾਰਾਜ ਦੀ ਕਿਰਪਾ ਚਾਹੀਦੀ ਆ। ਕਿੰਨਾ ਕੁ ਹੋ ਗਿਆ ਕੰਮ ਆਪਣੀ ਗੱਡੀ ਦਾ? ਚਲੀਓ ਅੱਜ ਰੰਗ ਤੇ। ਠੀਕ ਠੀਕ। ਆਹ ਜੁਗਾੜ ਹੈ ਜਿਹੜਾ ਸੁੱਕਾ ਡੈਂਟ ਕੱਢਣ ਵਾਲਾ। ਇਹ ਜਮੂਰਾ ਹੈਗਾ ਜਿਹੜਾ ਸੁੱਕਾ ਡੈਂਟ ਕੱਢਦਾ। ਕਿਉਂ ਅੰਗਰੇਜ਼?
ਰੰਗ ਫੜਦਾ ਭਾਈ।
ਇਹ ਕੱਢਦਾ ਵਿੱਕੀ ਕਹਿੰਦਾ ਸੁੱਕਾ ਡੈਂਟ।
ਹਾਂਜੀ ਹਾਂ, ਰੰਗ ਤੋਂ
ਹਾਂ ਅੰਗਰੇਜ਼, ਨੰਬਰ ਬੋਲੀ ਵੀਰੇ ਤੇਰਾ ਕਿੰਨਾ ਵੀਡੀਓ ਦੇ ਵਿੱਚ?
ਅਠਾਨਵੇਂ ਇੱਕ ਤਰਵੰਜਾ ਤਰੇਹਠ ਸੱਤ ਸੌ ਛੱਤੀ।
ਇਹਦੇ ਕੋਲੇ ਆਓ ਵੀਰੇ, ਡੈਂਟਿੰਗ ਪੇਂਟਿੰਗ ਦਾ ਜਿਹੜਾ ਕੰਮ ਵੀ ਆ, ਜਿੰਨਾ ਵੀ ਆ, ਆ ਕੇ ਇੱਕ ਵਾਰ ਛੋਟਾ ਮੋਟਾ ਕਰਵਾ ਕੇ ਦੇਖੋ, ਤੁਹਾਡੀ ਤਸੱਲੀ ਕਰ। ਹਾਂਜੀ ਸੱਜਣੋ, ਕੱਲ੍ਹ ਵੀ ਦੱਸਿਆ ਤੁਹਾਨੂੰ ਵੀ ਡੈਂਟਰ ਬਾਰੇ। ਇਹਦੇ ਕੰਮ ਕਰਵਾ ਕੇ ਤੁਸੀਂ ਦੇਖੋਗੇ ਨਾ, ਪਤਾ ਲੱਗੂ ਤੁਹਾਨੂੰ। ਤੁਸੀਂ ਆਓ, ਤੁਹਾਨੂੰ ਨੰਬਰ ਬੋਲਤਾ ਗਾ। ਮਲੇਰਕੋਟਲੇ ਤੋਂ ਰਾਏਕੋਟ ਰੋਡ ਦੇ ਉੱਪਰ ਇਹ ਵਰਕਸ਼ਾਪ ਹੈ, ਕੇ ਐਸ ਫੈਕਟਰੀ ਤੋਂ ਪਹਿਲਾਂ ਹੀ, ਉਦੋਂ ਪਹਿਲਾਂ ਹੀ ਪੁਲ ਉਤਰ ਕੇ ਕੇ ਐਸ ਫੈਕਟਰੀ ਉਹਦੇ ਖੱਬੇ ਹੱਥ, ਉਦੋਂ ਪਹਿਲਾਂ ਹੀ ਅੰਗਰੇਜ਼ ਡੈਂਟਰ। ਆਓ ਅਤੇ ਕੰਮ ਕਰਵਾ ਕੇ ਦੇਖੋ ਇੱਕ ਵਾਰ ਤੁਸੀਂ। ਥੋੜ੍ਹਾ ਬਹੁਤਾ ਕੰਮ ਵੀ, ਜਿੰਨਾ ਵੀ ਕੰਮ ਕਰਵਾਓਗੇ ਡੈਂਟਿੰਗ ਪੇਂਟਿੰਗ ਦਾ, ਤੇ ਬਹੁਤ ਵਧੀਆ ਕੰਮ ਕਰਦਾ ਹੈਗਾ। ਦਿਖਾਉਂਦੇ ਤੁਹਾਨੂੰ ਫਿਰ ਕੱਲ੍ਹ ਨੂੰ ਜਾਂ ਗੱਡੀ ਲੈ ਕੇ ਜਾਵਾਂਗੇ, ਕੰਮ ਕੀਤਾ ਵਿਆ, ਬੰਪਰ ਦਾ ਪੇਂਟ ਪੂੰਟ ਕੀਤਾ ਵਿਆ, ਤੁਸੀਂ ਦਿਖਾਇਓ, ਪਤਾ ਲੱਗੇ ਵੀ ਤੁਹਾਨੂੰ। ਲਾਈਟਾਂ ਲੂਟਾਂ ਚੇਂਜ ਕਰਵਾਈਆਂ ਨੇ ਵੀ ਖਰਾਬ ਹੋਈਆਂ ਹੋਈਆਂ ਸੀਗੀਆਂ। ਦੇਖਦੇ ਹਾਂ, ਚਲੋ ਠੀਕ ਹੈ। ਲਓ ਵੀ ਚਲੋ ਸੈਂਟਰ ਤੇ ਚੱਲ ਪਏ ਆ, ਚੱਲਦੇ ਹਾਂ ਅੱਜ ਫੇਰ ਭੈਣ ਕੋਲ ਨੂੰ। ਸਾਹਮਣੇ ਆ ਗਈ, ਸਾਹਮਣੇ ਆਈ K S factory, K S combine. ਇੱਥੇ ਬਣਦੇ ਕੇ ਐਸ ਦੀਆਂ ਕੰਬਾਈਨਾਂ। ਲਓ ਵੀ ਸੱਜਣੋ, ਚੱਲਦੇ ਆ ਘਰ ਨੂੰ, ਪਹੁੰਚ ਕੇ ਕਰਾਂਗੇ ਘਰੇ ਗੱਲਬਾਤ। ਵੀਡੀਓ the and ਘਰੇ ਜਾਇਆ ਕਰਾਂਗੇ। ਲਓ ਵੀ ਸੱਜਣੋ, ਪਹੁੰਚ ਗਿਆ ਮਿੱਤਰੋ ਘਰੇ ਤੇ ਕਰਦੇ ਹੁਣ ਮਹਾਰਾਜ ਦਾ ਪਾਠ। ਪਾਠ ਕਰਕੇ ਛਕਾਂਗੇ ਪ੍ਰਸਾਦੇ, ਪ੍ਰਸਾਦੇ ਛਕ ਕੇ ਕਰਾਂਗੇ ਵੀਡੀਓ ਦੀ ਐਡੀਟਿੰਗ। ਵੀਡੀਓ ਐਡਿਟ ਕਰਕੇ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, Like, Share ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਕਰਦੇ ਆ ਵੀਡੀਓ the and. Okay ਜੀ, ਸਤਿ ਸ੍ਰੀ ਅਕਾਲ।